ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਦੋਸਤੋ, ਤੁਸੀਂ ਸੋਚਦੇ ਹੋਵੋਗੇ ਵੀ ਇਹ ਡੇਲੀ ਇੱਕੇ ਚੀਜ਼ ਦਿਖਾਈ ਜਾਂਦਾ, ਪਰ ਅੱਜ ਮੈਂ ਤੁਹਾਨੂੰ ਇੱਕ ਕੁਝ ਡਿਫਰੈਂਟ ਦਿਖਾਵਾਂਗਾ, ਕਿਉਂਕਿ ਅੱਜ ਮੈਂ ਪਾਉਣਾ ਸੀ ਆਪਣੇ ਬੁਲਟ ਦਾ ਚੈਨ ਸੈੱਟ। ਬਹੁਤ ਟਾਈਮ ਹੋ ਗਿਆ ਸੀ, ਬੁਲਟ ਦਾ ਚੈਨ ਸੈੱਟ ਖਰਾਬ ਹੋ ਗਿਆ ਸੀ, ਤਾਂ ਫਿਰ ਮੈਂ ਸਿੱਧਾ ਚੱਕਿਆ ਆਪਣਾ ਬੁਲਟ ਤੇ ਪਹੁੰਚ ਗਿਆ ਜੀ ਸੋਹਾਣੇ ਸੈਣੀ ਬੁਲਟ ਵਾਲਿਆਂ ਦੇ। ਮੈਂ ਸੁਣਿਆ ਸੀ ਵੀ ਇਹ ਇਹਨਾਂ ਦੇ ਨਾ ਬਹੁਤ ਵਧੀਆ ਕੰਮ ਆਉਂਦਾ ਬੁਲਟਾਂ ਦਾ, ਤਾਂ ਮੈਂ ਪਹੁੰਚ ਕੇ ਮੈਂ ਕਿਹਾ ਚਲੋ ਇੱਥੇ ਹੀ ਚੱਲਦੇ ਹਾਂ। ਤਾਂ ਜੀ ਆਪਾਂ ਨੇ ਇੱਥੇ ਲਿਆ ਕੇ ਆਪਣਾ ਬੁਲਟ ਖੜ੍ਹਾਤਾ ਤੇ ਫਿਰ ਇਹਨਾਂ ਨੇ ਵੀ ਫਿਰ ਆਪਣਾ ਮੁੰਡਾ ਕੰਮ ਤੇ ਲਾਤਾ। ਮੁੰਡੇ ਨੇ ਕਿਆ ਕਰਿਆ ਜੀ, ਪਹਿਲਾਂ ਤਾਂ ਆਹ ਦੇਖੋ ਜੀ ਆਪਣਾ ਚੈਨ ਸੈੱਟ ਕਿਆ ਹੋਇਆ। ਚੈਨ ਸੈੱਟ ਨਾ ਜਮਾਂ ਹੀ ਭੁਰ ਗਿਆ ਆਪਣਾ, ਕਿਉਂਕਿ ਇਹ ਜ਼ਿਆਦਾ ਟਾਈਮ ਨਹੀਂ ਕੱਢਦੇ ਬੁਲਟਾਂ ਦੇ ਚੈਨ ਸੈੱਟ। ਤੇ ਮੁੰਡੇ ਨੇ ਪਹਿਲਾਂ ਖੋਲ੍ਹਤਾ ਜੀ ਟਾਇਰ, ਫਿਰ ਜਿਹੜਾ ਮਤਲਬ ਚੈਨ ਸੈੱਟ ਖਰਾਬ ਸੀ ਨਾ, ਉਹ ਵੀ ਖੋਲ੍ਹਣ ਲੱਗ ਗਿਆ। ਤੇ ਮੈਂ ਇੱਕ ਦੋ ਕੰਮ ਹੋਰ ਕਰਨਾ ਆਉਣਾ ਸੀ, ਮੈਂ ਉਹ ਵੀ ਕਹਿ ਤਾ ਨਾਲ ਦੀ ਨਾਲ। ਕਹਿੰਦਾ ਵੀਰੇ ਸਭ ਹੋ ਜਾਊਗਾ, ਪਹਿਲਾਂ ਤੁਸੀਂ ਬੈਠੋ ਆਰਾਮ ਨਾਲ। ਫਿਰ ਜਿਹੜਾ ਅੰਕਲ ਸੀ ਨਾ, ਉਹ ਅੰਕਲ ਕਹਿੰਦੇ, ਆ ਜਾ ਪੁੱਤ ਮੇਰੇ ਕੋਲ ਬਹਿ ਜਾ। ਮੈਂ ਉਹਨਾਂ ਕੋਲ ਬੈਠਿਆ ਤੇ ਮੁੰਡਾ ਲਾਤੇ ਉਹਨਾਂ ਨੇ ਕੰਮ ਤੇ। ਤੇ ਫਿਰ ਅੰਕਲ ਕਹਿੰਦੇ, ਐਂ ਦੱਸ ਆਪਣੀ ਦੁਕਾਨ ਬਾਰੇ, ਵੀਡੀਓ ਬਣਾ ਰਿਹਾ। ਮੈਂ ਕਿਹਾ ਠੀਕ ਹੈ ਜੀ, ਦੱਸ ਦਿੰਦੇ। ਦੇਖੋ ਇੱਥੇ ਹਰ ਤਰ੍ਹਾਂ ਦਾ ਸਮਾਨ ਮਿਲਦਾ ਹੈ ਬੁਲਟ ਦਾ। ਕੋਈ ਤੁਸੀਂ ਜੇ ਸਰਵਿਸ ਕਰਾਉਣੀ ਹੈ ਜਾਂ ਕੁਛ ਵੀ ਪਵਾਉਣਾ, ਇੱਥੇ ਪਵਾ ਸਕਦੇ ਆ। ਤੇ ਆਹ ਦੇਖੋ ਜੀ ਆਪਣਾ ਚੈਨ ਸੈੱਟ ਜਿਹੜਾ ਪੁਰਾਣਾ ਸੀ, ਇਹ ਹੋ ਗਿਆ ਤਾਂ ਜੀ ਬਿਲਕੁਲ ਖਤਮ ਤੇ ਕਰਨ ਲੱਗ ਗਿਆ ਸੀ ਕਾਫੀ ਆਵਾਜ਼, ਤਾਂ ਕਰਕੇ ਆਪਾਂ ਨੇ ਇਹਨੂੰ ਕਰਾਇਆ ਚੇਂਜ। ਤੇ ਉਸ ਤੋਂ ਬਾਅਦ ਇਹ ਕਹਿੰਦੇ ਵੀ ਥੋੜਾ ਤਾਂ ਯਾਰ ਸਰਵਿਸ ਵੀ ਹੋਣੇ ਵਾਲੀ ਹੈ ਬੁਲਟ ਦੀ। ਪਹਿਲਾਂ ਮੈਂ ਸੋਚਿਆ ਵੀ ਏਜੰਸੀ 'ਚੋਂ ਕਰਾ ਲੂੰਗਾ, ਫਿਰ ਮੈਂ ਸੋਚਿਆ ਮੈਂ ਚੱਲ ਕਿਹੜਾ ਜਾਊਗਾ ਹੁਣ ਏਜੰਸੀ 'ਚ, ਇਹਨਾਂ ਦਾ ਚਲੋ ਵਧੀਆ ਹੀ ਕਰ ਦੇਣਗੇ। ਫਿਰ ਮੈਂ ਇਹਨਾਂ ਨੂੰ ਕਿਹਾ ਚਲੋ ਬਾਈ ਸਰਵਿਸ ਵੀ ਕਰੇ ਦਿਓ। ਫਿਰ ਇੱਥੇ ਦੇਖੋ ਜੀ ਤੇਲ ਜਮਾਂ ਹੀ ਕਾਲਾ ਹੀ ਸ਼ਾਹ, ਕਾਲਾ ਸ਼ਾਹ ਤੇਲ ਆ ਗਿਆ ਤੇ ਆਪਾਂ ਨੇ ਕਰਾ ਲਈ ਇੱਥੋਂ ਸਰਵਿਸ। ਤੇ ਇਹਨਾਂ ਨੇ ਚੰਗੀ ਤਰ੍ਹਾਂ ਅੰਦਰੋਂ ਖੋਲ੍ਹ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਆਪਣੇ ਬੁਲਟ ਦੀ ਕਰਤੀ ਸਰਵਿਸ। ਤੇ ਜਿਹੜਾ ਇੱਕ ਦੋ ਕੰਮ ਮੈਂ ਹੋਰ ਕਿਹਾ ਸੀ ਉਹ ਵੀ ਕੰਪਲੀਟ ਕਰਤਾ ਇਹਨਾਂ ਨੇ। ਤੇ ਨਾਲ ਨਾਲ ਮੈਂ ਥੋੜ੍ਹੇ ਜਿਹੇ ਸ਼ਾਰਟ ਲਈ ਗਿਆ ਵੀਡੀਓ ਤੇ। ਤੇ ਇੱਦਾਂ ਹੀ ਆਪਾਂ ਆਪਣਾ ਕੰਮ ਕੁਮ ਕਰਾ ਕੇ ਸਾਰਾ ਦਿਨ ਲੰਘ ਗਿਆ ਜੀ ਮੇਰਾ ਤਾਂ ਉੱਥੇ ਹੀ। ਤੇ ਕੰਮ ਕੁਮ ਕਰਾ ਕੇ ਮੈਂ ਨਿਕਲਣ ਲੱਗਿਆ ਸੀ ਘਰ ਨੂੰ, ਤੇ ਡੈਡੀ ਦਾ ਆਇਆ ਸੀ ਫੋਨ, ਕਹਿੰਦੇ ਆ ਜਾ ਪੁੱਤ ਛੇਤੀ। ਮੈਂ ਕਿਹਾ ਠੀਕ ਆ ਡੈਡੀ ਜੀ, ਆ ਗਿਆ। ਤੇ ਉਸ ਤੋਂ ਪਹਿਲਾਂ ਮੈਨੂੰ ਲੱਗੀ ਭੁੱਖ, ਮੈਂ ਖੜ੍ਹ ਗਿਆ ਜੀ ਛੋਲੇ ਭਟੂਰੇ ਵਾਲੇ ਕੋਲ। ਤੇ ਛੋਲੇ ਭਟੂਰੇ ਸੱਚੀ ਬਹੁਤ ਸਵਾਦ ਸੀ, ਟੀਪੀ ਮੂਹਰੇ ਲੱਗਦੀ ਹੈ ਦੁਕਾਨ ਜੀ, ਜ਼ਰੂਰ ਖਾਇਓ। ਤੇ ਆਹ ਲਓ ਜੀ ਤੁਹਾਡੇ ਵਾਸਤੇ ਜੀ, ਖਾਓ ਪੀਓ ਐਸ਼ ਕਰੋ ਜੀ। ਤੇ ਆਹ ਪੀ ਕੇ ਜੀ ਅੱਜ ਦਾ ਵਲੌਗ ਇੱਥੇ ਹੀ ਆਪਾਂ ਨੇ ਕਰਤਾ ਖਤਮ। ਤੇ ਬਾਕੀ thank you ਜੀ। ਜੇ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰ ਦਿਓ ਜੀ। ਧੰਨਵਾਦ।